ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਵੀਰੋ, ਜੋ ਕੁਝ ਪਿਛਲੇ ਦਿਨਾਂ ਤੋਂ ਵਾਪਰ ਰਿਹਾ ਹੈ ਔਰ ਜੋ ਕੁਝ ਅੱਜ ਵਾਪਰਿਆ ਹੈ, ਉਹਦੇ ਨਾਲ ਸਿੱਖ ਪਰੰਪਰਾਵਾਂ ਦੀਆਂ ਉਹਨਾਂ ਸਮੁੱਚੀਆਂ ਸੰਭਾਵਨਾਵਾਂ ਨੂੰ ਇੱਕ ਠੇਸ ਪਹੁੰਚੀ ਹੈ। ਔਰ ਉਹ ਅਨੰਦਪੁਰ ਸਾਹਿਬ ਦੀ ਪਾਵਨ ਧਰਤੀ ਉਹ ਹੈ ਜਿੱਥੇ ਅੱਠ ਮਹੀਨੇ ਲਗਾਤਾਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰੀ, ਚਾਰੇ ਸਾਹਿਬਜ਼ਾਦੇ ਪੰਜ ਕਿਲੇ ਬਣਾਏ ਸਨ ਔਰ ਸੈਂਕੜੇ ਹੀ ਸਿੱਖ ਉਸ ਪਾਵਨ ਪਵਿੱਤਰ ਧਰਤੀ ਤੇ ਆਪਣਾ ਜੀਵਨ ਬਸਰ ਕਰ ਰਹੇ ਸਨ। ਉਸ ਪਾਵਨ ਧਰਤੀ ਤੇ ਅੱਜ ਉਹ ਕੁਝ ਵਾਪਰਿਆ ਹੈ ਜਿਹੜਾ ਸ਼ਾਇਦ ਕਦੇ ਵੀ ਨਾ ਗਾਂਹ ਵਾਪਰੇਗਾ, ਨਾ ਕਦੇ ਪਿੱਛੇ ਵਾਪਰਿਆ। ਤਿੰਨ ਵੱਜ ਕੇ ਪੰਜਾਹ ਮਿੰਟ ਤੇ ਉੱਥੋਂ ਦਾ ਜਥੇਦਾਰ ਬਣਾਉਣਾ ਔਰ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਗੈਰ ਹਾਜ਼ਰੀ 'ਚ ਉਹਨਾਂ ਨੂੰ ਸਰੋਪਾ ਪਾ ਕੇ ਇਹ ਦੇ ਦੇਣਾ, ਇਹ ਇੱਕ ਬੜੀ ਅਜੀਬ ਜਿਹੀ ਗੱਲ ਹੈ। ਜਿਨ੍ਹਾਂ ਨੂੰ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾਇਆ ਗਿਆ ਹੈ, ਉਹਨਾਂ ਦਾ ਫਰਜ਼ ਇਹ ਬਣਦਾ ਸੀ ਕਿ ਜਿਸ ਤਰ੍ਹਾਂ ਭਾਣਾ ਵਾਪਰਿਆ ਹੈ ਔਰ ਚੁੱਪ ਚਪੀਤੇ ਤਿੰਨਾਂ ਸਿੰਘਾਂ ਨੂੰ ਆਪਣੀਆਂ ਉਹਨਾਂ ਮਹਾਨ ਸੇਵਾਵਾਂ ਤੋਂ ਖਾਰਜ ਕਰ ਦਿੱਤਾ ਗਿਆ ਹੈ, ਜਿਨ੍ਹਾਂ ਨੇ ਦੋ ਦਸੰਬਰ ਨੂੰ ਸਾਰੇ ਸੰਸਾਰ ਵਿੱਚ ਸਿੱਖ ਰਹਿਤ ਮਰਿਆਦਾ ਔਰ ਅਕਾਲ ਤਖਤ ਦੀ ਉਹ ਮਹਾਨਤਾ ਨੂੰ ਕਾਇਮ ਕੀਤਾ ਜੋ ਸਾਰੇ ਸੰਸਾਰ ਵਿੱਚ ਫੈਲਿਆ। ਇਹ ਬੜੀ ਇੱਕ ਅਜੀਬ ਜਿਹੀ ਗੱਲ ਵਾਪਰੀ ਹੈ। ਹੈਰਾਨੀ ਇਸ ਗੱਲ ਦੀ ਹੈ ਕਿ ਹੋਲੇ ਮਹੱਲੇ ਦੇ ਇਸ ਤਿਉਹਾਰ ਤੇ ਦਸ ਵਜੇ ਦਾ ਟਾਈਮ ਰੱਖਿਆ ਸੀ ਕਿ ਉਹਨਾਂ ਨੂੰ ਜਥੇਦਾਰੀ ਦਾ ਅਹੁਦਾ ਜਿਹੜਾ ਹੈ ਉਹ ਸੰਭਾਲਣਾ ਹੈ। ਸਿੱਖ ਰਹਿਤ ਮਰਿਆਦਾ ਦੇ ਅਨੁਸਾਰ ਸਿੱਖ ਜਥੇਬੰਦੀਆਂ ਬਕਾਇਦਾ ਤੌਰ ਤੇ ਉਹਨਾਂ ਦਾ ਸਨਮਾਨ ਕਰਨ ਜਾਂਦੀਆਂ ਹਨ, ਜਿਨ੍ਹਾਂ ਨੂੰ ਜਥੇਦਾਰ ਦੀ ਪਦਵੀ ਦਿੱਤੀ ਜਾਂਦੀ ਹੈ, ਔਰ ਉਹਦੇ ਵਿੱਚ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਾਜ਼ਰੀ ਵਿੱਚ ਜੋ ਸ੍ਰੀ ਗੁਰੂ ਰਾਮਦਾਸ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਰਿਮੰਦਰ ਸਾਹਿਬ ਦਾ ਉਹ ਜਥੇਦਾਰ ਨਹੀਂ ਬਲਕਿ ਹੈੱਡ ਗ੍ਰੰਥੀ ਹੈ, ਉਹ ਵੀ ਉੱਥੇ ਜਾਂਦਾ ਸੀ ਔਰ ਬਕਾਇਦਾ ਉਹਨਾਂ ਨੂੰ ਦਸਤਾਰ ਭੇਟ ਕਰਕੇ ਇਹ ਮਹਾਨ ਸੇਵਾਵਾਂ ਜਿਹੜਾ ਸੀ ਉਹ ਦਿੰਦਾ ਸੀ। ਪਰ ਜਿਸ ਤਰ੍ਹਾਂ ਅੱਜ ਤਿੰਨ ਦੋ ਵੱਜ ਕੇ ਪੰਜਾਹ ਮਿੰਟ ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਉਸ ਪਾਵਨ ਸਥਾਨ ਤੇ, ਜਿੱਥੇ ਕੁਰਬਾਨੀਆਂ ਦੇ ਬੜੇ ਲੰਬੇ ਦੌਰ ਚੱਲੇ ਔਰ ਸਾਰਿਆਂ ਨੇ ਸਹੇ, ਇੰਨੀਆਂ ਤਕਲੀਫਾਂ ਉੱਥੇ ਹੋਈਆਂ, ਇੰਨੇ ਦੁੱਖ ਉੱਥੇ ਹੋਏ ਸਾਹਿਬਜ਼ਾਦਿਆਂ ਦੇ ਔਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਮਾਤਾ ਗੁਜਰ ਕੌਰ ਦੇ, ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਉਸੇ ਪਾਵਨ ਧਰਤੀ ਤੋਂ ਨੌਂ ਸਾਲ ਦੀ ਉਮਰ 'ਚ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜਿਨ੍ਹਾਂ ਦਾ ਨਾਂ ਉਸ ਸਮੇਂ ਗੋਬਿੰਦ ਰਾਏ ਸੀ, ਉਹਨਾਂ ਨੇ ਤਿਲਕ ਜੰਜੂ ਦੀ ਰਾਖੀ ਲਈ ਉਹਨਾਂ ਨੂੰ ਇਸ ਸਰੀਰ ਦੀ ਕੁਰਬਾਨੀ ਦੇਣ ਲਈ ਭੇਜਤਾ। ਜਦੋਂ ਪਾਤਸ਼ਾਹ ਨੇ ਕਿਹਾ ਕਿ ਇਹ ਹਿੰਦੂ ਮੇਰੇ ਕੋਲ ਆਏ ਹਨ, ਤਿਲਕ ਜੰਜੂ ਇਹਨਾਂ ਦਾ ਖਤਰੇ 'ਚ ਪੈ ਗਿਆ ਹੈ, ਸਮੇਂ ਦੀ ਸਰਕਾਰ ਇਹਨਾਂ ਨੂੰ ਇਹ ਜਿਊਣ ਨਹੀਂ ਦਿੰਦੀ, ਇਸ ਲਈ ਮੈਂ ਇਹ ਚਾਹੁੰਦਾ ਹਾਂ ਕਿ ਕੋਈ ਐਸਾ ਮਹਾਨ ਵਿਅਕਤੀ ਹੋਵੇ ਜਿਹੜਾ ਇਹਨਾਂ ਲਈ ਕੁਰਬਾਨੀ ਦੇ ਸਕੇ ਔਰ ਬਕਾਇਦਾ ਤੌਰ ਤੇ ਤਿਲਕ ਜੰਜੂ ਦੀ ਰਾਖੀ ਕਰ ਸਕੇ। ਨੌਂ ਸਾਲ ਦੀ ਉਮਰ 'ਚ ਗੋਬਿੰਦ ਰਾਏ ਨੇ ਜਦੋਂ ਇਹ ਗੱਲ ਆਪਣੇ ਕੰਨਾਂ ਵਿੱਚ ਸੁਣੀ, ਉਹਨਾਂ ਨੂੰ ਮਹਿਸੂਸ ਹੋਇਆ, ਉਹ ਕਹਿੰਦੇ ਕਿ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਮਹਾਰਾਜ ਨੂੰ ਕਿ ਤੁਹਾਡੇ ਬਿਨਾਂ ਸਰਵਉੱਚ ਸੰਸਥਾ ਦਾ ਕੌਣ ਹੋ ਸਕਦਾ ਹੈ, ਇਸ ਲਈ ਇਹਨਾਂ ਲੋਕਾਂ ਲਈ ਜੇ ਕੁਰਬਾਨੀ ਦੇਣ ਦੀ ਲੋੜ ਹੈ ਤਾਂ ਪਿਤਾ ਜੀ ਤੁਸੀਂ ਕੁਰਬਾਨੀ ਦਿਓ ਔਰ ਇਸ ਧਰਤੀ ਤੋਂ ਜਾ ਕੇ ਇਹ ਸਰੀਰ ਦੀ ਕੁਰਬਾਨੀ ਦੇ ਕੇ ਤਿਲਕ ਜੰਜੂ ਦੀ ਰਾਖੀ ਕਰੋ। ਪਿਆਰੇ ਵੀਰੋ, ਉਸ ਧਰਤੀ ਤੇ ਹੀ ਜਥੇਦਾਰ ਦੀ ਨਿਯੁਕਤੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਹਿਲਾਂ ਕੁਝ ਚਿਰ ਪਹਿਲਾਂ ਹੀ ਭਾਈ ਸੁਲਤਾਨ ਸਿੰਘ ਦੀ ਕੀਤੀ, ਕਿਸੇ ਨੇ ਵਿਰੋਧ ਨਹੀਂ ਕੀਤਾ ਔਰ ਉਹਨਾਂ ਨੂੰ ਬਕਾਇਦਾ ਤੌਰ ਤੇ ਜਥੇਦਾਰ ਬਣਾ ਕੇ ਸ੍ਰੀ ਅਨੰਦਪੁਰ ਸਾਹਿਬ ਦੀ ਪਾਵਨ ਸੇਵਾ ਬਖਸ਼ਿਸ਼ ਕੀਤੀ ਗਈ। ਅੱਜ ਤੱਕ ਕੋਈ ਗੱਲ ਉਹਨਾਂ ਦੀ ਸੁਣੀ ਨਹੀਂ, ਕਿਸੇ ਤਰ੍ਹਾਂ ਦਾ ਵਿਚਾਰ ਉਹਨਾਂ ਨੇ ਦਿੱਤਾ ਨਹੀਂ, ਕੋਈ ਉਹ ਪ੍ਰੈਸ 'ਚ ਨਹੀਂ ਆਏ। ਹਾਂ, ਭਾਈ ਰਘਵੀਰ ਸਿੰਘ ਜੀ ਸਿੰਘ ਸਾਹਿਬ ਜੀ ਨਾਲ ਉਹਨਾਂ ਦਾ ਮਿਲਾਪ ਜ਼ਰੂਰ ਸੀ ਔਰ ਉਹ ਜਥੇਦਾਰ ਦੇ ਵਾਂਗ ਹੀ ਉਹਨਾਂ ਦੇ ਨਾਲ ਵਿਚਰਦੇ ਸਨ। ਪਰ ਲੱਗਦਾ ਹੈ ਕਿ ਕੁਝ ਕੁ ਵਿਅਕਤੀ ਐਸੇ ਹਨ ਜਿਨ੍ਹਾਂ ਨੂੰ ਇਹ ਸਵੀਕਾਰ ਨਹੀਂ ਔਰ ਉਹਨਾਂ ਨੇ ਬਕਾਇਦਾ ਤੌਰ ਤੇ ਉਹਨਾਂ ਨੂੰ ਕੱਢਣ ਲਈ ਪਲ ਭਰ ਵਿੱਚ ਹੀ ਅੰਤਰੰਗ ਕਮੇਟੀ ਦੀ ਮੀਟਿੰਗ ਕੀਤੀ। ਪਿਆਰੇ ਵੀਰੋ, ਇਹ ਅੰਤਰੰਗ ਕਮੇਟੀ ਕਾਹਦੀ ਹੈ? ਅਸੀਂ ਐਮ ਐਲ ਏ ਚੁਣਦੇ ਹਾਂ, ਪੰਜਾਂ ਸਾਲਾਂ ਬਾਅਦ ਨਹੀਂ ਹੁੰਦਾ, ਬਕਾਇਦਾ ਗਵਰਨਰੀ ਰਾਜ ਇੱਥੇ ਲੱਗ ਜਾਂਦਾ ਹੈ। ਜੇਕਰ ਪੰਜਾਂ ਸਾਲਾਂ ਦੇ ਵਿੱਚ ਇਹ ਚੋਣ ਜਿਹੜੀ ਹੈ ਇਹ ਨਹੀਂ ਹੋਈ ਤਾਂ ਇਹ ਚਾਹੀਦਾ ਤਾਂ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਦੁਬਾਰਾ ਚੋਣ ਹੁੰਦੀ। ਲੇਕਿਨ ਹੈਰਾਨੀ ਦੀ ਗੱਲ ਹੈ ਕਿ ਉਹੀ ਮੈਂਬਰ ਜਿਹੜੇ ਅੱਜ ਤੋਂ ਪਹਿਲਾਂ ਬਣੇ ਸਨ ਔਰ ਜਿਨ੍ਹਾਂ ਦੀ ਮਿਆਦ ਖਤਮ ਹੋਈ ਨੂੰ ਵੀ ਕਿੰਨੇ ਸਾਲ ਹੋ ਗਏ ਹਨ, ਦਸ ਸਾਲ ਦੇ ਕਰੀਬ ਕਰੀਬ ਉਹਨਾਂ ਦੀ ਮਿਆਦ ਖਤਮ ਹੋਈ ਨੂੰ ਹੋ ਗਏ ਹਨ, ਉਹ ਵਿਅਕਤੀ ਅੱਜ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਕਾਬਜ਼ ਹੋ ਕੇ ਆਪਣੇ ਆਪ ਨੂੰ ਸਮਝਦੇ ਹਨ ਕਿ ਅਸੀਂ ਹੀ ਇਸ ਕੌਮ ਦੀ, ਇਸ ਸੰਸਥਾ ਦੀ ਰਹਿਨੁਮਾਈ ਕਰਨੀ ਹੈ। ਲੇਕਿਨ ਇਹਦੇ ਅਰਸੇ ਦੇ ਦਰਮਿਆਨ ਹਰਿਆਣਾ ਦੀ ਕਮੇਟੀ ਟੁੱਟ ਗਈ, ਖਤਮ ਹੋ ਗਈ ਔਰ ਉੱਥੇ ਨਵੀਂ ਕਮੇਟੀ ਬਣ ਗਈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰ ਖੇਤਰ ਕੇਵਲ ਸ਼ੰਭੂ ਬਾਰਡਰ ਤੱਕ ਰਹਿ ਗਿਆ ਔਰ ਇਧਰੋਂ ਹਿਮਾਚਲ 'ਚ ਇੱਕ ਦੋ ਮੈਂਬਰ ਹਨ, ਉਹ ਉੱਥੇ ਆਉਂਦੇ ਹਨ, ਲੇਕਿਨ ਹਰਿਆਣੇ ਦੇ ਮੈਂਬਰ ਸਾਰੇ ਖਤਮ ਹੋ ਕੇ ਸਾਰੇ ਗੁਰੂ ਘਰਾਂ ਦੀ ਸੇਵਾ ਉਹਨਾਂ ਨੂੰ ਮਿਲ ਗਈ। ਇੰਜ ਲੱਗਦਾ ਹੈ ਜਿਵੇਂ ਇੱਕ ਪਰਿਵਾਰ ਨੂੰ ਬਚਾਉਣ ਦੀ ਖਾਤਰ ਇਹ ਸਾਰੀਆਂ ਕਹਾਣੀਆਂ ਜਿਹੜੀਆਂ ਹਨ, ਇਹ ਵਾਪਰ ਰਹੀਆਂ ਹਨ। ਇਹ ਬਿਲਕੁਲ ਠੀਕ ਹੈ ਕਿ ਉਸ ਪਰਿਵਾਰ ਦੇ ਦਾ ਕਬਜ਼ਾ ਅੱਜ ਵੀ ਉਹਨਾਂ ਵਿਅਕਤੀਆਂ ਤੇ ਹੈ ਜਿਹੜੇ ਅੱਗੇ ਲੱਗੇ ਹਨ, ਚਾਹੇ ਕੋਈ ਰਿਸ਼ਤੇਦਾਰ ਹਨ, ਚਾਹੇ ਕਿਸੇ ਕਿਸਮ ਦੇ ਹਨ। ਪਰ ਮੈਂ ਵਧਾਈ ਦਿੰਦਾ ਹਾਂ ਸਾਡੇ ਅੰਮ੍ਰਿਤਸਰ ਦੇ ਜਾਂ ਮਾਝੇ ਦੇ, ਅਸੀਂ ਜਰਨੈਲ ਉਹਨਾਂ ਨੂੰ ਕਹਿ ਸਕਦੇ ਹਾਂ, ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਨੇ ਇਸ ਤੱਥ ਨੂੰ ਸਾਹਮਣੇ ਆ ਕੇ ਆਪਣੇ ਨਾਲ ਸਾਥੀ ਐਸੇ ਲਏ ਹਨ ਕਿ ਇੱਕ ਐਸੀ ਹਵਾ ਚੱਲ ਪਈ ਹੈ ਕਿ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੋਈ ਅਧਿਕਾਰੀ ਹਨ, ਅਕਾਲੀ ਦਲ ਦੇ ਵੱਡੇ ਵੱਡੇ ਅਹੁਦਿਆਂ ਤੇ ਬੈਠੇ ਹਨ, ਜਿਹੜੇ ਮੰਤਰੀ ਰਹੇ ਹਨ, ਜਿਹੜੇ ਐਮ ਐਲ ਏ ਰਹੇ ਹਨ, ਉਹਨਾਂ ਸਾਰਿਆਂ ਨੇ ਹੌਲੀ ਹੌਲੀ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਚਾਹੇ ਉਹ ਪ੍ਰਧਾਨ ਰਹਿ ਚੁੱਕੇ ਹਨ ਲੌਂਗੋਵਾਲ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੁਝ ਮੈਂਬਰ ਵੀ ਹਨ, ਚਾਹੇ ਸਕੱਤਰ ਵੀ ਹਨ, ਉਹਨਾਂ ਨੇ ਵੀ ਇਹਦਾ ਵਿਰੋਧ ਕਰਨਾ ਸ਼ੁਰੂ ਕਰ ਦਿੱਤਾ ਹੈ। ਲੇਕਿਨ ਅੱਜ ਅੰਮ੍ਰਿਤ ਵੇਲੇ ਜਿਸ ਤਰ੍ਹਾਂ ਸਿੰਘਾਂ ਨੇ, ਨਿਹੰਗ ਸਿੰਘਾਂ ਨੇ ਇੱਕ ਦਬਕਾ ਮਾਰਿਆ ਕਿ ਭਾਈ ਅਸੀਂ ਸ਼ਾਂਤੀ ਦੇ ਨਾਲ, ਇਹ ਮੇਲਾ ਹੈ ਅਨੰਦਪੁਰ ਸਾਹਿਬ ਦਾ, ਇੱਥੇ ਕੋਈ ਐਸੀ ਗੱਲ ਨਹੀਂ ਕਰਾਂਗੇ ਜਿਹਦੇ ਨਾਲ ਕੋਈ ਤੜਫਣ ਹੋ ਜਾਏ, ਜਿਹਦੇ ਨਾਲ ਕੋਈ ਹੋ ਜਾਏ, ਲੇਕਿਨ ਅਸੀਂ ਉਹਨਾਂ ਨੂੰ ਜਥੇਦਾਰ ਨਹੀਂ ਬਣਨ ਦੇਵਾਂਗੇ। ਕਿੱਡੀ ਹੈਰਾਨੀ ਦੀ ਗੱਲ ਹੈ ਪਿਆਰੇ ਵੀਰੋ ਕਿ ਇਸ ਬਿਆਨ ਨੇ ਜੋ ਬਾਬਾ ਬੁੱਢਾ ਜੀ, ਜੋ ਵਰਤਮਾਨ ਸਮੇਂ ਦੇ ਛਿਆਨਵੇਂ ਕਰੋੜੀ ਬਾਬਾ ਜੀ ਨੇ ਦਿੱਤਾ, ਉਸ ਨੇ ਭੜਥੂ ਪਾ ਦਿੱਤਾ। ਔਰ ਅੰਮ੍ਰਿਤ ਵੇਲੇ ਪਿੱਛੇ ਘੜੀ ਲੱਗੀ ਸੀ, ਵੇਖੀ ਹੈ ਕਿ ਦੋ ਪੰਜਾਹ ਦੇ ਉੱਤੇ ਉਹਨਾਂ ਨੇ ਸਰੋਪੇ ਦੇ ਕੇ ਉਸ ਨੂੰ ਜਥੇਦਾਰ ਬਣਾਤਾ।
ਹਾਂ, ਬਿਲਕੁਲ ਇਹ ਸਹੀ ਗੱਲ ਹੈ ਕਿ ਬਕਾਇਦਾ ਤੌਰ ਤੇ ਉਹ ਵਿਅਕਤੀ ਜਿਹੜਾ ਜਥੇਦਾਰ ਬਣਿਆ ਹੈ, ਉਹਦੇ ਪਿੱਛੇ ਕੋਈ ਨਾ ਕੋਈ ਰਾਜਨੀਤੀ ਕੰਮ ਕਰਦੀ ਹੈ। ਇਹ ਵੀ ਪਤਾ ਲੱਗਾ ਹੈ ਕਿ ਸ਼ਾਇਦ ਕੋਈ ਦਿੱਲੀ ਤੋਂ ਐਸਾ ਵਿਅਕਤੀ ਹੈ ਜਿਹਨੇ ਉਹਨੂੰ ਬਕਾਇਦਾ ਤੌਰ ਤੇ ਇਸ ਅਹੁਦੇ ਤੱਕ ਪਹੁੰਚਾਇਆ ਹੈ, ਕਿਉਂਕਿ ਉਹ ਵਿਅਕਤੀ ਜਿਹੜੇ ਹਨ, ਜਿਹੜੇ ਦਿੱਲੀ ਹਨ, ਉਹ ਹੁਣ ਚਾਹੁੰਦੇ ਹਨ ਕਿ ਅਕਾਲੀ ਦਲ ਜਿਹੜਾ ਹੈ ਉਹ ਖਤਮ ਹੋ ਜਾਏ, ਜੋ ਮੇਰਾ ਇੱਕ ਆਈਡੀਆ ਹੈ। ਇਹੋ ਜਿਹੇ ਕੰਮ ਕਰਨ ਦੇ ਨਾਲ, ਜਥੇਬੰਦੀਆਂ 'ਚ ਤਰੇੜਾਂ ਪੈਣ ਦੇ ਨਾਲ, ਤੁਸੀਂ ਕੀ ਸਮਝਦੇ ਹੋ ਕਿ ਕੱਲ੍ਹ ਨੂੰ ਜੇ ਇਲੈਕਸ਼ਨਾਂ ਹੋਣਗੀਆਂ ਤਾਂ ਇਹਨਾਂ ਨੂੰ ਭਾਰੀ ਮੱਤ ਵਿੱਚ ਵੋਟਾਂ ਮਿਲਣਗੀਆਂ? ਇਹ ਕਿਵੇਂ ਹੋ ਸਕਦਾ ਹੈ ਜਦੋਂ ਕਿ ਇੱਕ ਫੁੱਟ ਪੈ ਗਈ ਹੈ, ਇੱਕ ਧਰਮ ਦੀ ਰਹਿਤ ਮਰਿਆਦਾ ਖਤਮ ਹੋ ਗਈ ਹੈ, ਇੱਕ ਐਸੇ ਐਸੇ ਵਿਅਕਤੀਆਂ ਨੂੰ ਤਿੰਨਾਂ ਦਿਨਾਂ ਵਿੱਚ ਜਾਂ ਤਿੰਨਾਂ ਛੱਬੀਆਂ ਦਿਨਾਂ ਵਿੱਚ ਬਾਹਰ ਕੱਢ ਦਿੱਤਾ ਗਿਆ ਹੈ, ਜਿਹੜੇ ਐਸਾ ਵੱਡਾ ਉੱਦਮ ਕਰ ਸਕਦੇ ਹਨ ਕਿ ਦੋ ਦਸੰਬਰ ਨੂੰ ਸਾਰੇ ਸੰਸਾਰ ਵਿੱਚ ਇਹ ਗੱਲ ਫੈਲ ਜਾਵੇ ਕਿ ਵਾਕਿਆ ਹੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਨੇ ਜਿਹੜੇ ਅਕਾਲ ਤਖਤ ਦੀ ਸਿਰਜਣਾ ਕੀਤੀ ਹੈ, ਉਹ ਸਿਰਜਣਾ ਇਸ ਮਹਾਨ ਕਾਰਜ ਲਈ ਕਿ ਜੇਕਰ ਕੋਈ ਕਿਸੇ ਜਥੇਬੰਦੀ ਦੇ ਵਿੱਚ ਐਸੀਆਂ ਤਰੇੜਾਂ ਪੈਂਦੀਆਂ ਹਨ ਤਾਂ ਉਹਨਾਂ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾਵੇ। ਲੇਕਿਨ ਇਹਨਾਂ ਅੰਤਰੰਗ ਕਮੇਟੀ ਦੇ ਮੈਂਬਰਾਂ ਨੂੰ ਕੋਈ ਗੱਲ ਨਹੀਂ ਆਈ। ਇਹਨਾਂ ਨੇ ਸਿਰਫ ਇਸ ਕਰਕੇ ਕਿ ਕੋਈ ਨਾ ਕੋਈ, ਕਿਉਂਕਿ ਧਾਮੀ ਨੇ ਇਹ ਕਹਿ ਦਿੱਤਾ ਹੈ, ਧਾਮੀ ਸਾਹਿਬ ਨੇ, ਕਿ ਮੈਂ ਇਸ ਅਸਤੀਫਾ ਵਾਪਸ ਨਹੀਂ ਲੈਣਾ। ਕਾਲਾ ਕੋਟ ਪਾ ਕੇ ਉਹਨਾਂ ਨੇ ਆਪਣੀ ਵਕੀਲੀ ਦਾ ਕੰਮ ਸ਼ਾਇਦ ਸ਼ੁਰੂ ਕਰ ਦਿੱਤਾ ਹੈ। ਇਸ ਕਰਕੇ ਉਹਨਾਂ ਨੇ ਕਿਹਾ ਕਿ ਮੈਂ ਇਹ ਅਸਤੀਫਾ ਵਾਪਸ ਨਹੀਂ ਲੈਣਾ। ਲੇਕਿਨ ਇਹਦੇ ਵਿੱਚ ਕੁਝ ਵਿਅਕਤੀ ਹਨ ਜਿਹੜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਬਣਨ ਦੇ ਚਾਹਵਾਨ ਹਨ। ਸਾਡੀ ਕੇਂਦਰ ਸਰਕਾਰ ਨੂੰ ਇੱਕ ਬੜੀ ਨਿਮਰਤਾ ਸਹਿਤ ਬੇਨਤੀ ਹੈ, ਕਿਉਂਕਿ ਤੁਸੀਂ ਜਾਣਦੇ ਹੋ ਕਿ ਜੇ ਐਮਪੀ ਦੀਆਂ ਇਲੈਕਸ਼ਨਾਂ ਲੇਟ ਹਨ ਤੇ ਰਾਸ਼ਟਰਪਤੀ ਰਾਜ ਹੋਣਾ ਕੋਈ ਔਖਾ ਨਹੀਂ। ਇਹ ਟਾਈਮ ਤੋਂ ਬਾਅਦ ਇੱਕ ਦਿਨ ਵੀ ਵਾਧੂ ਨਹੀਂ ਕਰ ਸਕਦੇ ਔਰ ਆਪਣੇ ਸਮੇਂ ਦੇ ਵਿੱਚ ਹੀ ਜੋ ਕੁਝ ਕਰਨਾ ਹੈ ਉਹ ਕਰ ਸਕਦੇ ਹਨ। ਲੇਕਿਨ ਇਹ ਹੈਰਾਨੀ ਦੀ ਗੱਲ ਹੈ ਕਿ ਇਹ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਉੱਨੀ ਸੌ ਵੀਹ ਦੇ ਵਿੱਚ ਇਸ ਸੰਸਾਰ ਵਿੱਚ ਹੋਂਦ ਵਿੱਚ ਆਈ, ਔਰ ਉਸ ਸਮੇਂ ਨਾ ਸਾਡੇ ਕੋਈ ਆਜ਼ਾਦੀ ਸੀ, ਨਾ ਅਸੀਂ ਕੋਈ ਆਜ਼ਾਦ ਸਾਂ, ਨਾ ਸਾਡੇ ਦੇ ਕੋਲ ਕੋਈ ਐਸੇ ਸਾਧਨ ਸਨ। ਲੇਕਿਨ ਆਪ ਜਾਣਦੇ ਹੀ ਹੋ ਕਿ ਗੁਰਦੁਆਰਿਆਂ ਦੇ ਉੱਤੇ ਵੀ ਕਿਸ ਤਰ੍ਹਾਂ ਅਧਿਕਾਰ ਖੇਤਰ ਕਿਹਨਾਂ ਦਾ ਸੀ ਔਰ ਉਹ ਕੀ ਕੀ ਕੁਕਰਮ ਕਰਦੇ ਸਨ, ਔਰ ਕਿਸ ਤਰ੍ਹਾਂ ਨਨਕਾਣਾ ਸਾਹਿਬ ਦੀ ਉਸ ਪਾਵਨ ਪਵਿੱਤਰ ਧਰਤੀ ਤੇ ਸਿੰਘਾਂ ਨੇ ਸ਼ਹੀਦੀਆਂ ਦੇ ਕੇ ਗੁਰਦੁਆਰਾ ਸਾਹਿਬਾਨ ਨੂੰ ਆਜ਼ਾਦ ਕਰਵਾਉਣ ਲਈ ਜੋ ਗੁਰਦੁਆਰਾ ਸੁਧਾਰ ਲਹਿਰ ਚਲਾਈ, ਉਹਦੇ ਵਿੱਚ ਉਹਨਾਂ ਨੇ ਸਾਰੇ ਹੀ ਗੁਰਦੁਆਰਿਆਂ ਦੇ ਵਿੱਚ ਬੈਠੇ ਉਹਨਾਂ ਵਿਅਕਤੀਆਂ ਨੂੰ ਜਿਹੜੇ ਉਸ ਸਮੇਂ ਇਹ ਸਾਰਾ ਕੁਝ ਸੰਭਾਲਦੇ ਸਨ, ਜਿਨ੍ਹਾਂ ਨੂੰ ਅੰਗਰੇਜ਼ਾਂ ਦੀ ਬਕਾਇਦਾ ਤੌਰ ਤੇ ਉਹਨਾਂ ਨੂੰ ਤਾਕਤ ਸੀ ਪਿੱਛੋਂ। ਇਹ ਗੱਲ ਯਾਦ ਰੱਖਣ ਵਾਲੀ ਹੈ ਕਿ ਅੰਗਰੇਜ਼ਾਂ ਨੇ ਇਹਨਾਂ ਵਿਅਕਤੀਆਂ ਨੂੰ ਤਾਕਤ ਦੇ ਕੇ ਸਿੱਖ ਧਰਮ ਦੇ ਇਸ ਮਹਾਨ ਅਸਥਾਨਾਂ ਦੇ ਉੱਤੇ ਬਿਠਾਇਆ। ਆਪ ਜਾਣਦੇ ਹੀ ਹੋ ਕਿ ਜਲਿਆਂਵਾਲੇ ਬਾਗ ਦਾ ਜਦੋਂ ਸਾਕਾ ਵਾਪਰਿਆ, ਉਸ ਵਿਅਕਤੀ ਨੂੰ ਵੀ ਬਕਾਇਦਾ ਤੌਰ ਤੇ ਸਨਮਾਨਿਤ ਕੀਤਾ ਗਿਆ ਔਰ ਖਾਣਾ ਦਿੱਤਾ ਗਿਆ। ਇਹ ਕਿੱਡੀ ਇੱਕ ਮੰਦਭਾਗੀ ਗੱਲ ਹੈ ਜਦੋਂ ਕਿਸੇ ਖਾਲਸਾ ਪੰਥ ਵਿੱਚ ਇਹੋ ਜਿਹਾ ਭਾਣਾ ਵਾਪਰ ਜਾਵੇ। ਲੇਕਿਨ ਸਿੱਖਾਂ ਨੇ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਇਕੱਤਰ ਹੋ ਕੇ ਕਿਸ ਤਰ੍ਹਾਂ ਇਹ ਅਕਾਲ ਤਖਤ ਸਾਹਿਬ ਦੀ ਆਜ਼ਾਦੀ ਕਰਾਈ, ਇਹ ਇਤਿਹਾਸ ਦੇ ਪੰਨਿਆਂ ਵਿੱਚ ਇੱਕ ਐਸੀ ਮਹਾਨ ਕਾਰਜ ਹਨ ਜਿਨ੍ਹਾਂ ਨੂੰ ਕਦੇ ਵੀ ਇਤਿਹਾਸ ਜਿਹੜਾ ਹੈ ਉਹ ਮਿਟਾ ਨਹੀਂ ਸਕਦਾ। ਔਰ ਹਾਂ, ਸਮੇਂ ਦੇ ਨਾਲ ਇਹ ਕੁਝ ਵਾਪਰ ਸਕਦਾ ਹੈ ਭਾਣਾ। ਅੱਜ ਮੈਂ ਵੇਖਿਆ ਹੈ ਕਿ ਜਿਨ੍ਹਾਂ ਅੰਤਰਿੰਗ ਕਮੇਟੀ ਦੇ ਮੈਂਬਰਾਂ ਨੇ ਇਹ ਸਾਰਾ ਕਾਰਜ ਕੀਤਾ ਹੈ, ਉਹ ਪ੍ਰੈਸ ਦੇ ਸਾਹਮਣੇ ਕਿਸੇ ਗੱਲ ਦਾ ਜਵਾਬ ਨਹੀਂ ਦੇ ਸਕੇ ਕਿ ਜੇਕਰ ਆਹ ਕੁਝ ਵਾਪਰ ਗਿਆ ਕੀ ਕਰਾਂਗੇ। ਨਹੀਂ, ਉਹ ਕਹਿੰਦੇ ਅਸੀਂ ਤਾਂ ਸਿਰਫ ਇੱਕ ਨੋਟ ਹੀ, ਇਸ ਪ੍ਰੈਸ ਨੋਟ ਹੀ ਦੇਣਾ ਸੀਗਾ, ਇਹ ਪ੍ਰੈਸ ਨੂੰ ਦੱਸਣਾ ਸੀਗਾ ਕਿ ਅੱਜ ਅਸੀਂ ਆਪਣਾ ਜਿਹੜਾ ਜਥੇਦਾਰ ਹੈ ਉਹਨੂੰ ਸ੍ਰੀ ਅਨੰਦਪੁਰ ਸਾਹਿਬ ਦੇ ਉੱਤੇ ਬਿਠਾ ਦਿੱਤਾ ਗਿਆ। ਪਿਆਰੇ ਵੀਰੋ, ਕੀ ਤੁਸੀਂ ਸਮਝਦੇ ਹੋ ਕਿ ਜੇਕਰ ਉਸ ਵਿਅਕਤੀ ਨੂੰ ਜਥੇਦਾਰ ਬਣਾਇਆ ਹੈ ਔਰ ਉਹਨਾਂ ਦੀ ਬਕਾਇਦਾ ਤੌਰ ਤੇ ਵਿਰੋਧ ਹੋ ਰਿਹਾ ਹੈ, ਉਹ ਕੱਲ੍ਹ ਨੂੰ ਕਿੱਥੇ ਪ੍ਰਚਾਰ ਕਰ ਸਕਣਗੇ, ਕਿੱਥੇ ਜਾ ਕੇ ਲੋਕਾਂ ਨਾਲ ਸੰਬੰਧ ਬਣਾ ਸਕਣਗੇ? ਬਿਲਕੁਲ ਨਹੀਂ। ਕਿਸੇ ਵੀ ਸਿੱਖ ਜਥੇਬੰਦੀ ਨੇ ਉਸ ਵਿਅਕਤੀ ਨੂੰ ਜਥੇਦਾਰ ਕਬੂਲ ਕਰਕੇ ਉਹਨਾਂ ਦਾ ਸਨਮਾਨ ਸਤਿਕਾਰ ਨਹੀਂ ਕਰਨਾ, ਕਿਉਂਕਿ ਉਹਨਾਂ ਨੂੰ ਸਮੁੱਚਾ ਪੰਥ ਜਿਹੜਾ ਹੈ, ਸਮੁੱਚਾ ਅਕਾਲੀ ਦਲ ਜਿਹੜਾ ਹੈ, ਉਹ ਉਹਨਾਂ ਦਾ ਵਿਰੋਧ ਕਰ ਰਿਹਾ। ਹੁਣ ਤੁਸੀਂ ਦੇਖੋ ਕਿ ਕਿੰਨੇ ਵਿਅਕਤੀ ਜਿਹੜੇ ਹਨ ਉਹ ਇਸ ਸਮੇਂ ਵਿਰੋਧ ਕਰਦੇ ਹਨ। ਇਹ ਪਾਵਨ ਪਵਿੱਤਰ ਐਸਾ ਖਾਲਸਾ ਪੰਥ ਹੈ ਜਿਸ ਨੂੰ ਬਚਾਉਣ ਲਈ ਸਾਨੂੰ ਯਤਨ ਕਰਨਾ ਚਾਹੀਦਾ ਹੈ। ਜਿਹੜੇ ਜਥੇਦਾਰ ਨਿਯੁਕਤ ਕੀਤੇ ਹਨ, ਉਹਨਾਂ ਦਾ ਇਤਿਹਾਸਕ ਪਿਛੋਕੜ ਸਾਨੂੰ ਲੱਭ ਕੇ ਬਕਾਇਦਾ ਤੌਰ ਤੇ YouTube ਤੇ ਪਾ ਦੇਣਾ ਚਾਹੀਦਾ ਹੈ ਕਿ ਇਹ ਵਿਅਕਤੀ ਐਸੇ ਹਨ। ਮੈਂ ਤਾਂ ਕੁਝ ਐਸੀਆਂ ਵੀਡੀਓ ਵੇਖੀਆਂ ਹਨ ਜਿਹੜੀਆਂ ਅਕਾਲ ਤਖਤ ਦਾ ਕਾਰਜਕਾਰੀ ਜਥੇਦਾਰ ਬਣਾਇਆ ਹੈ, ਉਹ ਸ਼੍ਰੋਮਣੀ ਅਕਾਲੀ ਦਲ ਦੇ ਵੀ ਵਿਰੁੱਧ ਬੋਲ ਰਿਹਾ ਹੈ ਔਰ ਬਹੁਤ ਕੁਝ ਕਹਿ ਰਿਹਾ ਹੈ, ਲੇਕਿਨ ਪਤਾ ਨਹੀਂ ਕਿਉਂ, ਕਿਹੜੀ ਤਾਕਤ ਹੈ ਉਹਦੇ ਪਿੱਛੇ ਜਿਸ ਪਿੱਛੇ ਉਸ ਨੂੰ ਅਕਾਲ ਤਖਤ ਸਾਹਿਬ ਦਾ ਦੋ ਜਥੇਦਾਰਾਂ ਦੀ ਸੇਵਾ ਜਿਹੜੀ ਹੈ ਉਹ ਸੌਂਪ ਦਿੱਤੀ ਹੈ। ਹੁਣ ਉਹ ਵਾਰ-ਵਾਰ ਇਹ ਗੱਲ ਕਹਿ ਰਿਹਾ ਹੈ, ਇਹ ਜਥੇਦਾਰੀ ਨਹੀਂ, ਇਹ ਸੇਵਾ ਹੈ। ਇਹ ਕਾਹਦੀ ਸੇਵਾ ਕਰੇ ਹੋਏ ਜਦੋਂ ਤੁਹਾਨੂੰ ਕਿਸੇ ਨੇ ਮੰਨਣਾ ਹੀ ਨਹੀਂ, ਜਦੋਂ ਤੁਹਾਡਾ ਸਤਿਕਾਰ ਨਹੀਂ ਕਰਨਾ, ਜਦੋਂ ਤੁਹਾਡਾ ਆਦਰ ਮਾਣ ਨਹੀਂ ਹੋਣਾ, ਤੇ ਤੁਸੀਂ ਕਿਸ ਤਰ੍ਹਾਂ ਜਥੇਦਾਰੀ ਦੀ ਇਹ ਸੇਵਾ ਜਿਹੜੀ ਹੈ ਇਹ ਨਿਭਾਓਗੇ?
ਇਹ ਇੱਕ ਦੁਖਦਾਇਕ ਖਬਰ ਹੈ ਜਿਹੜੀ ਕਿ ਸਾਡੇ ਪਾਸ ਇਹ ਅਸੀਂ ਅੱਜ ਵੇਖ ਰਹੇ ਹਾਂ ਕਿਸ ਤਰ੍ਹਾਂ ਲੋਕੀ ਇਸ ਦੇ ਪ੍ਰਤੀ ਸੁਚੇਤ ਹਨ। ਸੋ ਪਿਆਰੇ ਵੀਰੋ, ਅਸੀਂ ਕਿਸੇ ਦੇ ਰਾਜਨੀਤੀ ਦੇ ਜਾਂ ਕਿਸੇ ਦੇ ਜਥੇਬੰਦੀ ਦੇ ਨਾਲ ਸੰਬੰਧਿਤ ਨਹੀਂ, ਅਸੀਂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਨਾਲ ਸੰਬੰਧਿਤ ਹਾਂ ਔਰ ਸਿੱਖ ਰਹਿਤ ਮਰਿਆਦਾ ਨਾਲ ਸੰਬੰਧਿਤ ਹਾਂ, ਜਿਹਦਾ ਸਾਨੂੰ ਅਤੀ ਦੁੱਖ ਹੋਇਆ ਹੈ। ਔਰ ਇਸ ਤਰ੍ਹਾਂ ਜਥੇਦਾਰੀਆਂ ਇੱਥੇ ਦੇਖਿਆ ਹੈ, ਕਈ ਵਾਰ ਗਏ ਹਾਂ, ਜਦੋਂ ਕਿ ਜਥੇਦਾਰ ਬਣਦਾ ਹੈ ਢੇਰ ਪੱਗਾਂ ਦਾ, ਦਸਤਾਰਾਂ ਦਾ ਲੱਗ ਜਾਂਦਾ ਹੈ ਔਰ ਸਨਮਾਨਿਤ ਕਰਨ ਲੱਗਿਆਂ ਗਲ ਵਿੱਚ ਉਸਦੇ ਹਾਰ ਕਿੰਨੇ ਪੈ ਜਾਂਦੇ ਹਨ ਔਰ ਉਸ ਮਾਣ ਸਤਿਕਾਰ ਨੂੰ ਉਹਨਾਂ ਨੇ ਬਿਲਕੁਲ ਹੀ ਖਤਮ ਕਰ ਦਿੱਤਾ ਹੈ। ਪਿਆਰੇ ਵੀਰੋ, ਇਹ ਇੱਕ ਤੁਸੀਂ ਦਰਦ ਨਹੀਂ ਸਮਝਦੇ ਕਿ ਕਿਸ ਤਰ੍ਹਾਂ ਇਸ ਰਹਿਤ ਮਰਿਆਦਾ ਨੂੰ, ਕਿਸ ਤਰ੍ਹਾਂ ਇਸ ਮਰਿਆਦਾ ਨੂੰ ਖਤਮ ਕੀਤਾ ਗਿਆ ਹੈ। ਇਹ ਬੜੇ ਦੁੱਖ ਦੀ ਗੱਲ ਹੈ। ਸ੍ਰੀ ਅਕਾਲ ਤਖਤ ਸਾਹਿਬ ਦੀ ਕਾਰਜਕਾਰੀ ਜਥੇਦਾਰ ਬਣਾ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਹਜ਼ੂਰੀ 'ਚ ਗਿਆਨੀ ਰਘਬੀਰ ਸਿੰਘ ਜੀ ਨੂੰ ਅਸੀਂ ਵੇਖਦੇ ਹਾਂ। ਮਾਨਸਿਕ ਤੌਰ ਤੇ ਉਹਨਾਂ ਦੇ ਚਿਹਰੇ 'ਚ ਉਦਾਸੀ ਜ਼ਰੂਰ ਛਾਈ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਜਦੋਂ ਅਸੀਂ ਵੇਖਦੇ ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਹਜ਼ੂਰੀ 'ਚ ਤੇ ਅੱਖਾਂ ਬੰਦ ਕਰਕੇ ਚਿਹਰੇ ਤੇ ਆਈ ਹੁੰਦੀ ਹੈ। ਕੁਦਰਤੀ ਗੱਲ ਹੈ, ਜਲੀਲ ਕਰਕੇ ਕਿਸੇ ਨੂੰ ਕੱਢਣਾ, ਇੰਨੀ ਬੇਇੱਜ਼ਤੀ ਕਰਕੇ ਕਿਸੇ ਨੂੰ ਕੱਢਣਾ, ਇਸ ਲਈ ਕਿ ਉਹ ਜਿਹੜੇ ਪੁਰਾਣੇ ਇਹਨਾਂ ਨੇ ਅਨਾਉਂਸ ਕੀਤੇ ਹਨ ਉਹਨਾਂ ਨੂੰ ਖਤਮ ਕੀਤਾ ਜਾਵੇ ਔਰ ਉਸ ਪਰਿਵਾਰ ਨੂੰ ਬਕਾਇਦਾ ਤੌਰ ਤੇ ਬਣਾਇਆ ਜਾਵੇ ਮੁਖੀ। ਜੋ ਕੁਝ ਕਿਹਾ ਹੈ ਤੁਸੀਂ ਸੁਣਿਆ ਹੀ ਹੈ। ਭੂੰਦੜ ਸਾਹਿਬ ਨੇ ਕਿਹਾ ਕਿ ਉਹਦੇ ਪਿੱਠ ਵਿੱਚ ਛੁਰਾ ਮਾਰਿਆ। ਕਮਾਲ ਦੀ ਗੱਲ ਹੈ। ਕਹਿੰਦੇ ਹਨ ਕਿ ਦਸ ਸਾਲ ਤੱਕ ਸੁਪਰੀਮ ਸੀਐਮ ਰਿਹਾ ਹੈ, ਉਹ ਸੀਐਮ ਦੀ ਇਸ ਚੀਫ ਮਿਨਿਸਟਰ ਦੀ ਕੁਰਸੀ ਤੇ ਤਾਂ ਨਹੀਂ ਬੈਠਾ, ਲੇਕਿਨ ਮਿਨਿਸਟਰ ਸੀ, ਚਲਾਉਂਦਾ ਰਿਹਾ ਹੈ। ਪਰ ਜੇਕਰ ਅੱਜ ਉਹ ਬੋਲਿਆ ਹੈ ਤਾਂ ਤੁਸੀਂ ਇਹ ਵੀ ਸਮਝੋ ਕਿ ਉਹ ਸੱਚ ਬੋਲਿਆ ਹੈ। ਉਹਦੇ ਨਾਲ ਕਿਸ ਤਰ੍ਹਾਂ ਖਾਲਸਾ ਪੰਥ ਦੀਆਂ ਸੰਸਥਾਵਾਂ ਜੁੜੀਆਂ ਹਨ। ਇਹ ਜਥੇਦਾਰ ਜਿਹੜੇ ਬਣੇ ਹਨ, ਇਹਨਾਂ ਨੂੰ ਇਹ ਸਮਝਣਾ ਚਾਹੀਦਾ ਹੈ ਕਿ ਨਿਹੰਗ ਸਿੰਘਾਂ ਦੀਆਂ ਜਥੇਬੰਦੀਆਂ, ਖਾਲਸਾ ਦਮਦਮੀ ਟਕਸਾਲ ਦੀ ਜਥੇਬੰਦੀ, ਸਿੰਘ ਸਭਾਵਾਂ, ਕੋਈ ਵੀ ਇਹਨਾਂ ਦੇ ਹੱਕ 'ਚ ਨਹੀਂ, ਕੋਈ ਵੀ ਇਹਨਾਂ ਨੂੰ ਪ੍ਰਵਾਨ ਨਹੀਂ ਕਰਦਾ। ਕਿਤੇ ਵੀ ਜਾ ਕੇ ਇਹ ਆਪਣਾ ਆਪ ਪ੍ਰਚਾਰ ਜਿਹੜਾ ਕਹਿੰਦੇ ਹਨ ਕਰਨਾ ਹੈ, ਇਹ ਕਰ ਨਹੀਂ ਸਕਦੇ। ਇਸ ਲਈ ਇਹਨਾਂ ਨੂੰ ਇਹ ਚਾਹੀਦਾ ਹੈ ਕਿ ਇਹ ਵੇਖ ਲੈਣਾ ਕਿ ਜਿਸ ਤਰ੍ਹਾਂ ਇਹਨਾਂ ਜਥੇਦਾਰਾਂ ਨੂੰ ਕੱਢਿਆ ਹੈ, ਸ਼ਾਇਦ ਇਹ ਵੀ ਇਸੇ ਤਰ੍ਹਾਂ ਹੀ ਇਹਨਾਂ ਮਹਾਨ ਪੋਸਟਾਂ ਤੋਂ, ਮਹਾਨ ਕੁਰਸੀਆਂ ਤੋਂ ਪਾਸੇ ਹੋ ਜਾਣ ਔਰ ਸਿੱਖ ਪੰਥ ਜਿਹੜਾ ਹੈ ਉਹ ਮੁੜ ਉਸ ਮਹਾਨ ਸੰਸਥਾ ਦੇ ਲਈ ਸਤਿਕਾਰ ਤੇ ਸਤਿਕਾਰ ਦੇਵੇ। ਪਿਆਰੇ ਵੀਰੋ, ਇਹ ਬੜੀ ਦੁੱਖ ਦੀ ਗੱਲ ਹੈ, ਇਹ ਕੁਝ ਬੋਲਿਆ ਨਹੀਂ ਜਾਂਦਾ ਕਿ ਕੈਸੇ ਕੈਸੇ ਸਾਡੇ ਨਾਲ ਭਾਣੇ ਵਾਪਰ ਰਹੇ ਹਨ। ਗਿਣਤੀ ਦੇ ਕੁਝ ਸਿੱਖ ਹਨ। ਇੱਕ ਹੋਰ ਵਿਅਕਤੀ ਬੋਲਦਾ ਹੈ, ਮੈਂ ਉਸ ਦਾ ਨਾਂ ਨਹੀਂ ਲੈਣਾ, ਜਿਸ ਦੇ ਬਾਰੇ ਬਹੁਤ ਕੁਝ ਵੀਡੀਓ ਸਾਹਮਣੇ ਆਈਆਂ ਹਨ ਔਰ ਉਹਨਾਂ ਨੂੰ ਅਕਾਲੀ ਦਲ ਚੋਂ ਪਾਸੇ ਕਰ ਦਿੱਤਾ ਗਿਆ। ਅੱਜ ਕਮਾਲ ਦੀ ਗੱਲ ਇਹ ਹੈ ਕਿ ਉਹੀ ਵਿਅਕਤੀ ਪ੍ਰੈਸ ਦੇ ਵਿੱਚ ਅੱਗੇ ਆ ਕੇ ਇੰਨੀ ਇੰਨੀ ਉੱਚੀ ਬੋਲਦਾ ਹੈ, ਇੰਨੀਆਂ ਇੰਨੀਆਂ ਸਖਤ ਗੱਲਾਂ ਕਰਦਾ ਹੈ ਕਿ ਜਿਹਨੂੰ ਵੇਖ ਕੇ ਹਾਸਾ ਆਉਂਦਾ ਹੈ ਕਿ ਤੂੰ ਆਪਣਾ ਪਿਛੋਕੜ ਤੇ ਵੇਖ, ਤੇਰਾ ਪਿਛੋਕੜ ਕੀ ਹੈ, ਤੇਰੇ ਨਾਲ ਵਾਪਰਿਆ ਕੀ ਹੈ। ਲੇਕਿਨ ਪਤਾ ਨਹੀਂ ਕਿਉਂ ਕਿ ਉਹਦੇ ਅੰਦਰ ਇਹ ਭਾਵਨਾ ਨਹੀਂ। ਸਿੱਖੀ ਦੀ ਭਾਵਨਾ ਮਹਾਨ ਹੈ, ਸਿੱਖੀ ਸਿਦਕ ਹੈ ਔਰ ਇਸ ਦੇ ਉੱਤੇ ਸਾਨੂੰ ਵਿਸ਼ਵਾਸ ਕਰਨਾ ਚਾਹੀਦਾ ਹੈ। ਪਾਤਸ਼ਾਹ ਬਖਸ਼ਿਸ਼ ਕਰੇ, ਰਹਿਮਤ ਕਰੇ। ਇਹ ਜਥੇਬੰਦੀਆਂ ਜਿੰਨੀਆਂ ਵੀ ਟੁੱਟ ਚੁੱਕੀਆਂ ਹਨ, ਇੱਕ ਥਾਂ ਤੇ ਇਕੱਤਰ ਹੋ ਕੇ ਖਾਲਸਾ ਪੰਥ ਦੀ ਮੁੜ ਸਿਰਜਣਾ ਜਿਹੜੀ ਹੈ ਉਸ ਨੂੰ ਮਹਾਨ ਬਣਾਉਣ, ਉਸ ਨੂੰ ਮਜ਼ਬੂਤ ਬਣਾਉਣ, ਇੱਕ ਦੂਸਰੇ ਦੇ ਵਿਰੋਧ ਤੋਂ ਪਾਸੇ ਹਟ ਕੇ ਗੁਰਬਾਣੀ ਦੇ ਨਾਲ ਜੁੜਨ, ਅਕਾਲ ਤਖਤ ਸਾਹਿਬ ਦੇ ਨਾਲ ਜੁੜਨ, ਅਨੰਦਪੁਰ ਸਾਹਿਬ ਦੇ ਤਖਤ ਦੇ ਨਾਲ ਜੁੜਨ ਔਰ ਦਮਦਮਾ ਸਾਹਿਬ ਦੇ ਤਖਤ ਦੇ ਨਾਲ ਜੁੜਨ। ਉਹਨਾਂ ਤਖਤਾਂ ਤੇ, ਜਿਨ੍ਹਾਂ ਤਖਤਾਂ ਤੋਂ ਬਕਾਇਦਾ ਹੁਕਮ ਹੋ ਕੇ ਸਿੱਖ ਪੰਥ ਕਬੂਲ ਕਰਦਾ ਹੈ, ਉਹਨਾਂ ਦੇ ਨਾਲ ਜੁੜ ਕੇ ਇਹ ਸੰਸਥਾ ਮੁੜ ਮਜ਼ਬੂਤ ਹੋਵੇ ਔਰ ਪਹਿਲੇ ਵਾਲਾ ਸਮਾਂ ਆਵੇ ਜਦੋਂ ਸਿੱਖੀ ਦੀ ਇਸ ਮਹਾਨ ਸੰਸਥਾ ਨੂੰ ਸਤਿਕਾਰ ਤੇ ਸਨਮਾਨ ਮਿਲੇ। ਪਰ ਮੈਨੂੰ ਲੱਗਦਾ ਹੈ ਕਿ ਅਜੇ ਸੰਘਰਸ਼ ਇਹ ਬੜਾ ਲੰਬਾ।